ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿੰਨੇ ਵੀ ਭਰਾ penduzimidaar Facebook page ਜਾਂ YouTube channel ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਅੱਜ ਤੁਹਾਡੇ ਸਾਰਿਆਂ ਵਾਸਤੇ ਆਪਾਂ ਸਪੌਟਲੈਸ ਨੁਕਰਾ ਵਛੇਰਾ ਲੈ ਕੇ ਆਏ ਆ ਸੇਲ ਵਾਲਾ। ਵਛੇਰਾ ਬਣਤਰਾਂ ਦਾ ਬਹੁਤ ਚੰਗਾ ਹੈਗਾ, ਬੰਦਿਆਂ ਦੇ ਘਰ ਦਾ ਹੀ ਜਨਮ ਆ ਇਹਦਾ, ਘਰੇ ਹੀ ਬਰੀਡ ਹੋਇਆ ਇਹ ਵਛੇਰਾ। ਮਾਂ ਇਹਦੀ ਨੁਕਰੀ ਆ ਦੋਸਤੋ, ਤੇ ਵਛੇਰਾ ਸੋਹਣਾ ਬੜਾ ਗਾ। ਆ ਤੁਸੀਂ ਦੇਖ ਸਕਦੇ ਹੋ, ਸ਼ੋਅ ਬਹੁਤ ਕਰਦਾ ਵਛੇਰਾ ਆਪਦੇ ਆਪ ਨੂੰ, ਖੜਨੀ ਕਰਨੀ ਵੀ ਚੰਗੀ ਆ, ਮੂੰਹ ਮਹਾਂਦਰੇ ਦਾ ਬੜਾ ਸੋਹਣਾ ਗਾ, ਗੁਲਾਬੀਪਣ ਬੜਾ ਗਾ ਵਛੇਰੇ 'ਚ, ਲੈਂਥ ਲੁੰਥ ਵੀ ਚੰਗੀ ਆ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਮਜ਼ਬੂਤ ਆ ਤੇ ਆਪਦੇ ਆਪ ਨੂੰ ਸ਼ੋਅ ਬਹੁਤ ਕਰਦਾ ਗਾ, ਗੁਲਾਬੀਪਣ ਚੰਗਾ ਗਾ ਵਛੇਰੇ ਦੇ ਵਿੱਚ। ਸੋ ਦੋਸਤੋ, ਇਹ ਵਛੇਰੇ ਦੀ ਜਿਹੜੀ ਉਮਰ ਆ 17 ਮਹੀਨੇ ਆ ਤੇ ਕੱਦ ਇਹਦਾ 60 ਇੰਚ ਆ। ਇਹ ਰੌਲੀ ਆਲੇ ਅਰਜਨ ਦਾ ਪੋਤਾ ਗਾ ਤੇ ਪਿੰਡ ਫੂਲੇ ਵਾਲੇ ਜਿਹੜਾ ਨੰਬਰਦਾਰਾਂ ਵਾਲਾ ਪਾਰਸ ਘੋੜਾ ਨਾ, ਤੁਸੀਂ ਸਾਰੇ ਜਾਣਦੇ ਹੀ ਹੋ, ਬਹੁਤ ਜ਼ਿਆਦਾ ਚੰਗਾ ਘੋੜਾ ਗਾ, ਉਸ ਘੋੜੇ ਦਾ ਬੱਚਾ ਇਹ। ਮੂੰਹ ਮਹਾਂਦਰਾ ਤੁਸੀਂ ਦੇਖੋ ਇਹਦਾ, ਅੱਖ ਉੱਖ ਬੜੀ ਮੋਟੀ ਆ, ਕੰਨ ਪੂਰਾ ਸ਼ੌਕੀਨ ਆ, ਕੁੰਡੀ ਵਾਲਾ ਸ਼ੌਕੀਨ ਕੰਨ ਆ ਤੇ ਖੜਨੀ ਕਰਨੀ ਬਹੁਤ ਜ਼ਿਆਦਾ ਚੰਗੀ ਆ ਵਛੇਰੇ ਦੀ। ਆ ਦੇਖੋ ਤੁਸੀਂ, ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਕੰਨ ਬਹੁਤ ਜ਼ਿਆਦਾ ਚੰਗਾ, ਜੁੜਮਾ ਸ਼ੌਕੀਨ ਕੁੰਡੀ ਵਾਲਾ ਕੰਨ ਆ ਇਹਦਾ। ਤੇ ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਦੋਸਤੋ, ਇਹਦੀ ਮਾਂ ਨੁਕਰੀ ਘੋੜੀ ਆ, ਸਮੁੰਦਰ ਦੀ ਪੋਤੀ ਆ ਉਹ। ਬਾਈ ਹੋਣਾਂ ਦੇ ਘਰੇ ਹੀ ਆ ਘੋੜੀ ਉਹ, ਇੱਕ ਘੋੜੀ ਵੀ ਵੀਰ ਹੋਣਾਂ ਨੇ ਰੱਖੀ ਵੀ ਆ। ਬਸ ਜਦੋਂ ਘੋੜੀ ਸੂ ਪੈਂਦੀ ਆ ਤੇ ਬੱਚਾ ਤਿਆਰ ਕਰਕੇ ਅੱਗੇ ਸੇਲ ਕਰ ਦਿੰਦੇ ਆ। ਇੱਕੋ ਘੋੜੀ ਸ਼ੌਂਕ ਨਾਲ ਰੱਖੀ ਵੀ ਆ, ਕੋਈ ਬੰਦਿਆਂ ਦਾ ਬਾਹਲਾ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ। ਸੋ ਵਛੇਰੇ ਕੰਨੀ ਤੁਸੀਂ ਨਿਗਾਹ ਮਾਰ ਲਓ ਤੇ ਜਿਹੜੇ ਹਿਸਾਬ ਨਾਲ ਉਮਰ ਦਾ ਆਪਾਂ ਹਿਸਾਬ ਲਾਈਏ, ਕੱਦ ਕਾਠ ਵੀ ਸੋਹਣਾ ਕਰਦਾ ਤੁਰਿਆ ਆਉਂਦਾ, ਚੰਗਾ ਘੋੜਾ ਬਣ ਜੂਗਾ, ਵਧੀਆ ਪਲਿਆ ਵਿਆ ਸਮਿਆ ਵਿਆ ਵਛੇਰਾ ਗਾ, ਸੋਹਣਾ ਵਛੇਰਾ। ਸੋ ਇਹ ਵਛੇਰਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਜਮਾ ਅਖੀਰ ਤੇ ਮੱਲਕੇ, ਮੱਲਕੇ ਪਿੰਡ ਆ। ਤੇ ਜੇ ਆਪਾਂ ਇੱਧਰੋਂ ਫਰੀਦਕੋਟ ਏਰੀਏ ਵਾਲੇ ਪਾਸਿਓਂ ਦੇਖੀਏ ਤਾਂ ਬਰਗਾੜੀ ਪਿੰਡ ਆ ਜਿਹੜਾ ਮੇਨ ਹਾਈਵੇ ਦੇ ਉੱਤੇ, ਉਹਦੀ ਬੈਕ ਸਾਈਡ ਤੇ ਪਿੰਡ ਰਹਿ ਜਾਂਦਾ ਇਹ। ਬਰਗਾੜੀ ਤੋਂ ਤਕਰੀਬਨ 7-8 ਕਿਲੋਮੀਟਰ ਦੂਰ ਆ ਪਿੰਡ ਇਹ। ਸੋ ਉੱਥੇ ਬਾਈ ਮਨਦੀਪ ਕਿੰਗਰੇ ਦੇ ਕੋਲੇ ਆ ਇਹ ਵਛੇਰਾ, ਪਿੰਡ ਮੱਲਕੇ। ਜਾ ਕੇ ਤੁਸੀਂ ਦੇਖ ਸਕਦੇ ਹੋ, ਵਛੇਰੇ ਦੇ ਵਿੱਚ ਘਾਟ ਕਸਰ ਕੋਈ ਹੈ ਨਹੀਂ। ਸ਼ੋਅ ਬਹੁਤ ਕਰਦਾ, ਸੋਹਣਾ ਬੜਾ ਗਾ, ਲੈਂਥ ਵੀ ਚੰਗੀ ਆ, ਗਰਦਨ ਗੁਰਦਨ ਬੜੀ ਲੰਮੀ ਆ, ਨਖਰਾ ਨੁਖਰਾ ਕਰੰਟ ਕਰੰਟ ਪੂਰਾ ਗਾ ਵਛੇਰੇ ਦੇ ਵਿੱਚ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਸੋਹਣਾ ਸ਼ੌਕੀਨ ਵਛੇਰਾ ਸ਼ੋਅ ਲੈਵਲ ਦਾ ਘਰੇ ਪਾਲ ਕੇ ਚੰਗਾ ਘੋੜਾ ਬਣਾਉਣਾ ਚਾਹੁੰਦਾ, ਤਾਂ ਮਿੱਤਰੋ ਵਛੇਰਾ ਚੰਗਾ ਗਾ। ਤੇ ਬਾਕੀ ਜਿਹੜੀ ਵੱਡੀ ਗੱਲ ਆ ਵੀ ਤੁਹਾਨੂੰ ਭਾਅ ਸਿਰ 'ਚ ਹੀ ਮਿਲ ਜੂਗਾ ਵਛੇਰਾ ਇਹ, ਕੋਈ ਬਾਹਲਾ ਐ ਨਹੀਂ ਹੈਗਾ ਵੀ ਬੰਦੇ ਪੈਸੇ ਬਾਹਲੇ ਮੰਗਣਗੇ ਇਹਦੇ। ਤੇ ਨੰਬਰ ਮਨਦੀਪ ਕਿੰਗਰੇ ਦਾ ਤੁਸੀਂ ਨੋਟ ਕਰ ਲਓ, 79982 30199। ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ ਤੇ ਬਾਈ ਦੇ ਪਿੰਡ ਮੱਲ ਕੇ ਜਾ ਕੇ, ਉਹਦੇ ਘਰੇ ਜਾ ਕੇ ਵਛੇਰਾ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਸਪੌਟਲੈਸ ਸੋਹਣਾ ਵਛੇਰਾ ਹੈਗਾ। ਹਾਂ, ਇਹ ਹੋ ਸਕਦਾ ਵੀ ਇੱਕ ਦੋ ਬਿੰਦੀਆਂ ਹੋਣ ਤੇ ਬਾਕੀ ਵੈਸੇ ਬਿਲਕੁਲ ਸਾਫ਼ ਆ, ਗੁਲਾਬੀਪਣ ਬੜਾ ਗਾ। ਆ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦਾ ਚੰਗਾ ਗਾ, ਬਾਡੀ ਬਣਤਰ ਦਾ ਖੁੱਲ੍ਹਾ ਬਣੂਗਾ, ਮਜ਼ਬੂਤ ਵੀ ਆ ਵਛੇਰਾ। ਸੋ ਮਨਦੀਪ ਕਿੰਗਰੇ ਨੂੰ ਫੋਨ ਲਾ ਲਿਓ। ਨੰਬਰ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨਾ, 79982 30199। ਫੂਲੇ ਵਾਲੇ ਪਿੰਡ ਵਾਲੇ ਨੰਬਰਦਾਰਾਂ ਦੇ ਕੋਲੇ ਜਿਹੜਾ ਪਾਰਸ ਘੋੜਾ ਗਾ, ਉਸ ਘੋੜੇ ਦਾ ਬੱਚਾ ਇਹ, ਅਰਜਨ ਰੌਲੀ ਵਾਲੇ ਦਾ ਪੋਤਾ ਤੇ ਮਾਂ ਇਹਦੀ ਸਮੁੰਦਰ ਦੀ ਅੱਗੇ ਪੋਤੀ ਆ ਦੋਸਤੋ। ਸੋ ਫੋਨ ਲਾ ਲਿਓ, ਚੰਗਾ ਬਣ ਜੂ ਵਛੇਰਾ, ਸਾਫ ਸੁਥਰਾ ਸ਼ੌਕੀਨ ਵਛੇਰਾ ਗਾ। ਕਾਲ ਕਰ ਲਿਓ ਮਨਦੀਪ ਨੂੰ।